ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ 9115265790। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਦੇਸੀ ਗਾਂ ਲੈ ਕੇ ਆਏ ਹਾਂ, ਜੋ ਕਿ ਬਲੈਕ ਰੰਗ ਦੇ ਵਿੱਚ ਹੈਗੀ। ਬਲੈਕ ਗੋਲਡ ਵੀ ਇਹਨੂੰ ਆਪਾਂ ਕਹਿ ਸਕਦੇ ਹਾਂਗੇ। ਇਹੋ ਜਿਹੇ ਨਗੀਨੇ ਬਹੁਤ ਘੱਟ ਦੇਖਣ ਨੂੰ ਮਿਲਦੇ ਨੇ। ਮੁੱਠੀ ਮੁੱਠੀ ਦਾ ਸਿੰਗ, ਹੱਥ ਦੀ ਬੰਨ ਹੈਗੀ ਵੈੜ ਦੇ। ਸੂਆ ਓਰੀਜਨਲ ਦੂਜਾ, ਪਲੂਣ ਨੇ 12 ਤੋਂ 13 ਕਿਲੋ ਦੁੱਧ ਦਿੱਤਾ ਹੋਇਆ। ਆਓ ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸਦੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਪਹਿਲਾਂ ਤਾਂ ਵੀਰ ਆਪਣਾ ਐਡਰੈਸ ਕਨਫਰਮ ਕਰਵਾ ਦੇ।
ਪਿੰਡ ਧੌਲਾ ਬਾਈ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਮੋਬਾਈਲ ਨੰਬਰ
7508883132।
7508883132 ਵੀਰ ਦਾ ਮੋਬਾਈਲ ਨੰਬਰ ਹੈ। ਜਿਹੜੀ ਵੀਰੇ ਸਕਰੀਨ ਤੇ ਆਪਾਂ ਵੈੜ ਦੇਖੀ ਜਾਂਦੇ,
ਪਿਓਰ ਦੇਸੀ ਆ ਭਾਈ, ਰੰਗ ਚ ਬਲੈਕ ਚ ਆ। ਬੰਨ ਬੁੰਨ ਦੇਖ, ਠੰਡੀ ਸੀਲ ਦੀ ਮੇਰੀ ਗਾਰੰਟੀ ਆ।
ਪਿਓਰ ਦੇਸੀ ਹੈ ਵੀਰ ਕਹਿੰਦਾ ਵੀ ਰੰਗ ਬਲੈਕ ਹੈਗਾ। ਠੰਡੀ ਸੀਲ ਵੀਰੇ ਪੂਰੀ, ਹੱਥ ਪੱਲਾ ਫੇਰ ਕਹਿੰਦਾ।
ਮੈਂ ਕਹਿੰਦਾ ਬਾਈ ਦੋਨੇ ਪਾਸੇ ਬਹਿ ਕੇ ਚੋਲੀ, ਦੋਨੇ ਪਾਸੇ।
ਪਹਿਲੇ ਸੂਏ ਕੋਈ ਔਲ ਊਲ ਤਾਂ ਨਹੀਂ ਕਰੀ?
ਨਾ, ਦੋਨੇ ਇੱਧਰਲੇ ਪਾਸੇ ਬੰਦਾ ਬਹਿ ਜਾਣਾ, ਇੱਧਰਲੇ ਪਾਸੇ ਬਹਿ ਜੇ।
ਪਹਿਲੇ ਸੂਏ ਵੀਰ ਕਹਿੰਦਾ ਵੀ ਆਪਾਂ ਜਿਹੜੇ ਬੰਦਿਆਂ ਤੋਂ ਲਈ ਆ, ਆਪਣੇ ਲਿਹਾਜ਼ ਵਾਲੇ ਬੰਦੇ ਸੀਗੇ, ਉਹਨਾਂ ਤੋਂ ਲਈ ਹੈਗੀ। ਤੁਸੀਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ ਵੀ ਇਸ ਤਰ੍ਹਾਂ ਦੀਆਂ ਵਹਿੜਾਂ, ਗੱਭਣ ਵਹਿੜਾਂ। ਸੂਣ ਦੇ ਵਿੱਚ ਕਿੰਨਾ ਕੁ ਟਾਈਮ ਬਾਕੀ ਆ ਭਰਾ?
ਸੂਣ ਚ ਬਾ 5-4 ਦਿਨ ਲੂ ਭਰਾ।
ਸੂਣ 'ਚ 5-4 ਦਿਨ ਬਾਕੀ ਆ। ਵਾਜਬ ਰੇਟ ਹੋਊਗਾ। ਦੁੱਧ ਪੀਣ ਵਾਲੇ ਵੀਰਾਂ ਲਈ ਸੁਨਹਿਰੀ ਮੌਕਾ ਹੀ ਇੱਕ ਤਰ੍ਹਾਂ ਦੀ ਆਪਾਂ ਕਹਿ ਦਿੰਦੇ ਆ ਵੀ ਮੱਝ ਹੀ ਹੈ। ਠੰਡੀ ਸੀਲ ਦਾ ਕੋਈ ਅੰਤ ਨਹੀਂਗਾ।
ਆਹ ਤੇਰੇ ਸਾਹਮਣੇ ਰੱਸਾ ਹਿੱਟਿਆ ਪਿਆ।
ਸਿੰਘ ਨੇ, ਸਿੰਗਾਂ ਦੀ ਖਾਸੀਅਤ ਤੁਹਾਨੂੰ ਆਪ ਨੂੰ ਹੀ ਪਤਾ ਗਾ।
ਲੈ ਆ ਲਗਾ ਸਿੰਗਾਂ ਦੇ ਹੱਥ ਫੇਰ ਐ ਫੇਰ ਲੈ।
ਸਿੰਗਾਂ ਦੀ ਖਾਸੀਅਤ ਤੁਹਾਨੂੰ ਆਪ ਨੂੰ ਪਤਾ ਵੀ ਗਰਮੀ 'ਚ ਨਾ ਤਾਂ ਪਸ਼ੂ ਜਿਹੜੇ ਮਾੜੇ ਮਾੜੇ ਸਿੰਗ ਨੇ ਪਸ਼ੂ ਦੇ, ਉਹ ਨਾ ਬਿਮਾਰ ਹੋਵੇ। ਥਣ ਲੇਵੇ ਦੀ ਬਿਲਕੁਲ ਸਾਫ਼। ਵੀਰੇ ਰੇਟ ਕੀ ਹੋਊਗਾ ਵਾਜਬ ਜਿਹਾ ਜਮਾ ਜਸਨ ਵਾਲਾ?
ਘਰੇ 35 ਦੀ ਦੇ ਦਾਂਗੇ।
35,000 ਦੀ ਵੀਰ ਕਹਿੰਦੇ ਆਪਾਂ ਗਾਂ ਦੇ ਦਿਆਂਗੇ। ਸੀਲ ਠੰਡੀ ਗਾਂ ਗੀ, ਘਰੇ ਆਏ ਬੰਦੇ ਦਾ ਮਾਨਤਾਨ ਜ਼ਰੂਰ ਹੋਊਗਾ।
ਘਰੇ ਆਇਆ ਮਾਨਤਾਨ ਕਰ ਦਾਂਗੇ।
ਤੋਰ ਕੇ ਦਿਖਾ ਦੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਬਿਲਕੁਲ ਲੈਗ ਸਕੋਰ ਚੰਗਾ ਗਾ ਵੈੜ ਦਾ, ਕੱਦ ਕਾਠ ਵੀ ਚੰਗਾ, ਕੰਪੈਕਟ ਅਡਰ, ਮੁੱਠੀ ਵਾਲਾ ਕੱਲਾ ਕੱਲਾ ਨਿਖੜਵਾਂ ਥਣ ਲੱਗਿਆਗਾ। ਉਰੇ ਵੀ ਵੀਰੇ ਮਾਰ ਕੇ ਦਿਖਾ ਦੇ। ਆਲਾ ਕਹਿੰਦਾ ਵੀ ਉੱਥੇ ਭਲੋਈ ਭਲਾਈ ਹੁੰਦੀ ਹੈਗੀ, ਜਿਵੇਂ ਮਰਜ਼ੀ ਹੱਥ ਪੱਲਾ ਮਾਰ ਕੇ ਤੁਸੀਂ ਦੇਖ ਸਕਦੇ ਹੋਗੇ ਵੈੜ ਦੇ।
ਲੈ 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 ਲੈ,
ਰੀਜਨਲ ਪੰਜਾਬ ਵਾਲੀ ਦੇਸੀ ਗਾਂ ਗੀ ਬਲੈਕ ਰੰਗ ਦੇ ਵਿੱਚ।
ਉਹ ਨਹੀਂ ਭਰਾ ਭਲਾ ਦੀ ਹਲਕਤ ਮਾਰਦੇ, ਸੰਗਲ ਪਾਇਆ ਹੋਇਆ ਬੁੱਟਾਂ ਦਾ।
ਧਲਿਆਰੇ ਦੀ ਵੀਰ ਕਹਿੰਦਾ ਹਰਕਤ ਮੰਨਦੀ ਹੈਗੀ।
ਉਹਨਾਂ ਸੰਗਲ ਪਾਇਆ ਹੋਇਆ ਸੀਗਾ।
ਕੱਦ ਕਾਠ ਦੇ ਵਿੱਚ ਫੁੱਲ ਸਾਈਜ਼ ਵੀ ਕਹਿ ਸਕਦੇ ਨੇ, ਜਿਵੇਂ ਆਮ ਦੇਸੀ ਗਾਵਾਂ ਦੇ ਕੱਦ ਹੁੰਦੇ ਨੇਗੇ, ਓਡਾ ਕੁ ਕੱਦ ਦਾ ਬੈੜ ਦਾ ਕੱਦ ਹੁਣ ਵੀ ਹੈ। ਵਾਜਬ ਰੇਟ ਮੰਗਿਆ ਵੀਰ ਨੇ, 12 ਤੋਂ 13 ਕਿਲੋ ਦੁੱਧ ਦੇਣ ਦੀ ਕਪੈਸਿਟੀ ਹੈ।
ਲੈ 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 ਝਾਕ ਭਾਈ,
ਲੇਵੇ ਤੇ ਵੀ ਹੱਥ ਫੇਰ ਕੇ ਦਿਖਾ ਦੇ, ਚਾਹੇ ਜਵਾਕ ਖੇਡੀ ਜਾਵੇ, ਲਾਂਭੇ ਵਾਲਾ ਕੰਮ ਨਹੀਂ ਹੈਗਾ। ਵੀਰ ਕਹਿੰਦਾ ਥਣ ਲੇਵੇ ਦੀ ਬਿਲਕੁਲ ਸਾਫ਼, ਕੱਲਾ ਕੱਲਾ ਨਿਖੜਵਾਂ ਥਣ ਲੱਗਿਆ ਹੈਗਾ, ਹੱਥੀ ਚਵਾਈ ਵਾਲਾ।
ਲੈ ਐਡੀ ਗਾਂ ਦੇਸੀ ਲੱਤ ਮਾਰਦੀ ਨਹੀਂ।
ਜਿਵੇਂ ਮਰਜ਼ੀ ਲੱਤ ਚੱਕ ਕੇ ਖੜ ਜਾਂਦੀ ਹੈਗੀ, ਕੋਈ ਸੀਲ ਠੰਡੀ ਦਾ ਕੋਈ ਅੰਤ ਨਹੀਂਗਾ।
ਹਾਂ
ਐਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਕਰ ਦਿਓ ਪ੍ਰੈਸ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।
ਮੁੜੇ ਨਾਲ।